ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਸਾਰੇ ਮੈਂਬਰ ਸਾਹਿਬਾਨ, ਮੈਂ ਮਾਫੀ ਚਾਹੁੰਦਾ ਹਾਂ ਕਿ ਚੰਡੀਗੜ੍ਹੋਂ ਆਉਂਦੇ ਆਉਂਦੇ ਥੋੜ੍ਹਾ ਜਿਹਾ ਸਮਾਂ ਜ਼ਰੂਰ ਲੱਗ ਗਿਆ ਮੈਨੂੰ। ਰਾਜਪੁਰੇ 'ਚ ਕਿਸਾਨਾਂ ਦੇ ਅੰਦੋਲਨ ਚੱਲਦੇ ਹਾਂ ਥੋੜ੍ਹਾ ਡਾਇਵਰਜਨ ਸੀਗੀ, ਮੈਂ ਲੇਟ ਹੋ ਗਿਆ। ਮੈਂ ਮਾਫੀ ਚਾਹੁੰਦਾ, ਤੁਸੀਂ ਵੇਟ ਕਰ ਰਹੇ ਹੋ। ਪਰ ਮੈਨੂੰ ਖੁਸ਼ੀ ਜ਼ਰੂਰ ਹੈ ਇਸ ਗੱਲ ਦੀ ਕਿ ਅੱਜ ਸਾਰੇ ਹੀ ਸਾਡੇ ਵੋਲੰਟੀਅਰਸ, ਸਾਡੇ ਜ਼ਿਲ੍ਹੇ ਦੇ, ਸਾਡੇ ਸ਼ਹਿਰ ਦੇ ਲੀਡਰ ਸਾਹਿਬਾਨ, ਜਿਨ੍ਹਾਂ ਨੇ ਆਪੋ ਆਪਣੇ ਏਰੀਏ ਦੇ ਵਿੱਚ ਜਿਹੜਾ ਹੈ ਸੰਭਾਲਿਆ ਹੋਇਆ ਮੋਰਚਾ ਆਮ ਆਦਮੀ ਪਾਰਟੀ ਦਾ, ਉਹ ਸਾਰੇ ਇੱਥੇ ਆਏ ਨੇ। ਜਿੱਥੇ ਤੁਹਾਨੂੰ ਜੀ ਆਇਆਂ ਆਖਦਾ ਹਾਂ, ਉੱਥੇ ਅੱਜ ਦੋ ਚਾਰ ਇਸ਼ੂਜ਼ ਅਜਿਹੇ ਨੇ ਜਿਹੜੇ ਡਿਸਕਸ ਕਰਨੇ ਬਹੁਤ ਜ਼ਰੂਰੀ ਹੋ ਜਾਂਦੇ ਨੇ, ਜਿੱਥੇ ਅਸੀਂ ਸਨਮਾਨ ਜਿਹੜਾ ਹੈ ਮੈਂ ਚਾਹੁੰਦਾ ਸੀ ਵੀ ਪਹਿਲਾਂ ਹੋ ਜਾਂਦਾ ਜਦੋਂ ਪਾਰਟੀ ਨੇ ਜ਼ਿੰਮੇਵਾਰੀਆਂ ਦਿੱਤੀਆਂ ਨੇ, ਪਰ ਜਿਸ ਤਰ੍ਹਾਂ ਜੱਗੀ ਜੀ ਨੇ ਦੱਸਿਆ ਵੀ ਫਾਦਰ ਸਾਹਿਬ ਢਿੱਲੇ ਹੋਣ ਕਰਕੇ ਮੇਰਾ ਬਹੁਤਾ ਸਮਾਂ ਜਿਹੜਾ ਹੈ ਅੱਜ ਕੱਲ੍ਹ ਪੀਜੀਆਈ 'ਚ ਲੱਗਦਾ। ਪਰ ਅੱਜ ਦਾ ਜਿਹੜਾ ਹੈ ਇਹ ਅਸੀਂ ਜਿਹੜਾ ਸਨਮਾਨ ਸਮਾਰੋਹ ਸਮਝ ਲਓ ਇਹਨੂੰ ਜਾਂ ਇੱਕ ਮਿਲਣੀ ਸਮਝ ਲਓ, ਉਸ ਬਹਾਨੇ ਅਸੀਂ ਜਿਹੜਾ ਹੈ ਅੱਜ ਇੱਥੇ ਇਕੱਠੇ ਹੋਏ।
ਕਾਲ ਮਾਸ ਮੀਡੀਆ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਆਏ ਹਾਂ ਸਰਕਟ ਹਾਊਸ ਪਟਿਆਲਾ, ਜਿੱਥੇ ਕਿ ਮਾਨਯੋਗ MLA ਕੋਹਲੀ ਸਾਹਿਬ ਜੀ ਨੇ ਕਈ ਨਿਯੁਕਤੀਆਂ ਕੀਤੀਆਂ ਨੇ, ਅਹੁਦੇਦਾਰਾਂ ਦੀਆਂ ਨਿਯੁਕਤੀਆਂ ਕੀਤੀਆਂ ਨੇ ਤੇ ਸਾਡੇ ਨਾਲ ਕੁਝ ਅਹੁਦੇਦਾਰ ਹੈਗੇ ਨੇ। ਲੋ ਜੀ, ਗੱਲ ਕਰਦੇ ਹਾਂ ਉਹਨਾਂ ਨੂੰ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਝਨੇੜੀ ਹੈ ਜੀ।
ਅ, ਸਰ, ਤੁਹਾਨੂੰ ਅਹੁਦੇਦਾਰ ਨਿਯੁਕਤ ਕੀਤਾ ਗਿਆ। ਸਰ, ਤੁਹਾਡੀ ਡੈਜ਼ਿਗਨੇਸ਼ਨ ਕੀ ਹੈ, ਦੱਸ ਸਕਦੇ ਹੋ?
ਮੈਂ ਮੇਰਾ ਡੈਜਿਗਨੇਸ਼ਨ ਹੈਗਾ ਜ਼ਿਲ੍ਹਾ ਸੈਕਟਰੀ ਐਕਸ ਸਰਵਿਸਮੈਨ ਵਿੰਗ।
ਜੀ।
ਹਾਂਜੀ, ਤੇ ਮੈਂ ਅ, ਪੰਜਾਬ ਸਰਕਾਰ, ਸਾਡੇ ਅ, ਰਾਸ਼ਟਰੀ ਕਮਿਸ਼ਨਰ ਸ੍ਰੀ ਅਰਵਿੰਦ ਜੀ ਕੇਜਰੀਵਾਲ, ਸਾਡੇ ਮੁੱਖ ਮੰਤਰੀ ਸਰਦਾਰ ਭ- ਅ, ਭਗਵੰਤ ਸਿੰਘ ਜੀ ਮਾਨ, ਡਾਕਟਰ ਸੰਦੀਪ ਪਾਠਕ ਜੀ, ਸਾਡੇ ਅ, ਬੁੱਧਰਾਮ ਜੀ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ ਹੈਗਾ, ਸਾਡੇ ਕੰਮ ਨੂੰ ਇਸ ਯੋਗ ਸਮਝਿਆ ਕਿ ਸਾਨੂੰ ਇਸ ਅਹੁਦਿਆਂ ਤੇ ਲਾਇਆ ਹੈ।
ਜੀ
ਤੇ ਅਸੀਂ ਅ, ਮਿਲਣ ਵਾਲੇ ਅਹੁਦਿਆਂ ਦਾ ਖੂਬੀ ਮਾਣ ਰੱਖਾਂਗੇ ਤੇ ਸਰਕਾਰ ਦੇ ਨਾਲ ਹਮੇਸ਼ਾ ਕੰਧਾ ਦੇ ਨਾਲ ਕੰਧਾ ਮਿਲਾ ਕੇ ਔਰ ਤਰੱਕੀਆਂ ਅ, ਵੱਲ ਲੈ ਕੇ ਚੱਲਾਂਗੇ।
ਸਰ, ਇਹ ਸੌਰੀ, ਤੁਹਾਡੀ ਗੱਲ ਕੱਟ ਰਹੀ ਹੈ। ਸਰ, ਤੁਸੀਂ ਇਹ ਆਪ ਪਾਰਟੀ ਹੈ ਜਿਹੜੀ, ਉਹਨੂੰ ਕਿਉਂ ਜੁਆਇਨ ਕੀਤਾ ਹੈ ਤੇ ਤੁਸੀਂ ਕੀ ਸੋਚ ਕੇ, ਮਤਲਬ ਕੀ ਇਹਦੇ ਵਿੱਚ ਤੁਹਾਨੂੰ ਵਧੀਆ ਗੱਲ ਲੱਗੀ ਹੈ, ਜਿਹੜੀਆਂ ਹੋਰ ਵੀ ਪਾਰਟੀਆਂ ਨੇ, ਪਰ ਤੁਸੀਂ ਆਪ ਪਾਰਟੀ ਨੂੰ ਜੁਆਇਨ ਕੀਤਾ ਹੈ?
ਸਾਨੂੰ ਅ, ਜਿਹੜੀ ਗੱਲ ਵਧੀਆ ਲੱਗੀ ਜੀ, ਅ, ਇਮਾਨਦਾਰੀ, ਇਮਾਨਦਾਰੀ, ਲੋਕਾਂ ਦੀ ਭਲਾਈ ਸੋਚਣਾ।
ਜੀ। ਜੀ।
ਸਾਡੇ ਜਿਹੜਾ ਭਗਵੰਤ ਸਿੰਘ ਸੀਐਮ ਭਗਵੰਤ ਮਾਨ ਜੀ ਦਾ ਜਿਹੜਾ ਸੁਪਨਾ ਸੀਗਾ ਇੱਕ ਰੰਗਲਾ ਪੰਜਾਬ ਬਣਾਉਣਾ, ਅਸੀਂ ਉਹਨਾਂ ਦੇ ਸਾਥ ਅ, ਦੇਣ ਵਾਸਤੇ ਨਾਲ ਚੱਲਾਂਗੇ ਜੀ।
ਜੀ। ਹੂੰ।
ਮੈਂ ਬੇਸਿਕਲੀ ਤਾਂ ਇੱਕ ਰਿਟਾਇਰ ਫੌਜੀ ਆਂਗਾ ਤੇ ਅਸੀਂ ਪਹਿਲਾਂ ਹੀ ਦੇਸ਼ ਦੀ ਸੇਵਾ ਕਰ ਚੁੱਕੇ ਆਂਗੇ।
ਜੀ।
ਵੀਹ ਬਾਈ ਸਾਲ ਅਸੀਂ ਨੌਕਰੀ ਕੀਤੀ ਹੈ। ਰਿਟਾਇਰਮੈਂਟ ਆਉਣ ਤੋਂ ਬਾਅਦ ਅਸੀਂ ਸੀਐਮ ਸਾਹਿਬ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਪੰਜਾਬ ਵਾਸਤੇ ਇੰਨਾ ਕੁਝ ਸੋਚਿਆ ਔਰ ਕਰ ਰਹੇ ਨੇਗੇ। ਅਸੀਂ ਸੋਚਦੇ ਹਾਂ ਵੀ ਜੇ ਸਾਡਾ ਵੀ ਛੋਟਾ ਜਿਹਾ ਯੋਗਦਾਨ।
ਕਿ ਜਿਹੜੀਆਂ ਉਹਨਾਂ ਦੀ ਜੋ ਵੀ ਪਹਿਲਾਂ ਦੀਆਂ ਪਾਰਟੀਆਂ ਨੇ, ਉਹਨਾਂ ਪ੍ਰਤੀ ਉਹਨਾਂ ਦਾ ਥੋੜ੍ਹਾ ਬਹੁਤਾ ਰੋਸ ਸੀਗਾ ਤੇ ਉਹਨਾਂ ਨੇ ਆਪ ਪਾਰਟੀ ਨੂੰ ਚੁਣਿਆ ਸੀ, ਪਰ ਹਜੇ ਵੀ ਜਿਹੜੇ ਪੰਜਾਬ ਦੇ ਲੋਕ ਨੇ ਕੁਝ ਪੱਖੋਂ ਜਿਹੜੀ ਆਪ ਪਾਰਟੀ ਨਾਲ ਨਾਰਾਜ਼ ਨੇ। ਤੇ ਇਹਨਾਂ ਦੇ ਜਿਹੜੇ ਮਤਲਬ ਸੀਐਮ ਭਗਵੰਤ ਮਾਨ ਜੀ ਨੇ, ਚਲੋ ਕੋਈ ਵੀ ਪਾਰਟੀ ਉਹਨੂੰ ਆਉਣ ਨੂੰ ਟਾ- ਕੰਮ ਕਰਨ 'ਚ ਟਾਈਮ ਲੱਗਦਾ ਹੈ, ਪਰ ਸਰ ਥੋੜ੍ਹੀ ਬਹੁਤੀ ਨਾਰਾਜ਼ਗੀ ਆ ਹਜੇ ਵੀ ਲੋਕਾਂ ਦੇ ਵਿੱਚ, ਜਿਹੜੇ ਉਹਨਾਂ ਦੇ ਕੰਮ ਨੇ ਅਜੇ ਪੈਂਡਿੰਗ ਪਏ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਸੱਤਰ ਸਾਲ ਦਾ ਜਿਹੜਾ ਇਹ ਕਰਪਸ਼ਨ ਸਿਸਟਮ ਹੈਗਾ, ਦੇਖੋ ਕੋਈ ਵੀ ਆਪਾਂ ਘਰ ਦੇ ਵਿੱਚ ਚਾਰ ਮੈਂਬਰ ਹੁੰਦੇ ਹੈਗੇ, ਜੇ ਇੱਕ ਬੱਚਾ ਵਿਗੜਿਆ ਹੋਇਆ ਹੋਵੇ ਉਹਨੂੰ ਸੁਧਾਰਨ ਨੂੰ ਟਾਈਮ ਲੱਗ ਜਾਂਦਾ ਹੈਗਾ।
ਜੀ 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 ਜੀ
ਇਹ ਤਾਂ ਇੱਕ ਸਟੇਟ ਹੈ ਜੀ, ਸਟੇਟ ਨੂੰ ਸੁਧਾਰਨ ਨੂੰ ਜਿਹੜਾ ਐਡਾ ਵੱਡਾ ਕਰਪਸ਼ਨ ਲੋਕਾਂ ਦੇ ਵਿੱਚ ਭ੍ਰਿਸ਼ਟਾਚਾਰੀ ਦਾ ਇੱਕ ਉਹ ਬਣਿਆ ਹੋਇਆ ਹੈਗਾ ਮਾਹੌਲ, ਉਹਨੂੰ ਕਿਤੇ ਨਾ ਕਿਤੇ ਖਤਮ ਕਰਨ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ। ਹਜੇ ਸਾਡੀ ਸਰਕਾਰ ਨੂੰ ਆਇਆਂ ਦੋ ਸਾਲ ਹੋਏ ਨੇਗੇ, ਦੋ ਸਾਲਾਂ ਦੇ ਵਿੱਚ ਤਕਰੀਬਨ ਛੇ ਸੌ ਦੇ ਕਰੀਬ ਮੁਹੱਲਾ ਕਲੀਨਿਕ ਦਿੱਤੇ ਨੇਗੇ, ਚਾਲੀ ਹਜ਼ਾਰ ਪਲੱਸ ਨੌਕਰੀਆਂ ਜਿਹੜੀਆਂ ਨੇ ਮੁਹੱਈਆ ਕਰਾਈਆਂ ਨੇਗੀਆਂ, ਬਿਜਲੀ ਤਕਰੀਬਨ ਛੇ ਸੌ ਯੂਨਿਟ ਦੋ ਮਹੀਨਿਆਂ ਦੀ ਫ੍ਰੀ ਦਿੱਤੀ ਹੈਗੀ। ਉਦੋਂ ਬਾਅਦ ਘਰ ਘਰ ਰਾਸ਼ਨ ਪਹੁੰਚਾਉਣ ਦੀ ਮੁਹਿੰਮ, ਸਰਕਾਰੀ ਦਵਾਈ ਹਸਪਤਾਲਾਂ 'ਚੋਂ ਸਰਕਾਰੀ ਦਵਾਈਆਂ, ਈਵਨ ਕਿ ਅਲਟਰਾਸਾਊਂਡ ਤੱਕ ਦੇ ਵੀ ਅਸੀਂ ਨੇ ਬਾਕੀ ਅਫਸਰ ਹਸਪਤਾਲਾਂ ਨਾਲ ਉਹ ਕੀਤੇ ਨੇਗੇ ਤਾਂ ਕਿ ਇਹ ਲੋਕਾਂ ਨੂੰ ਸੁਵਿਧਾ ਮਿਲ ਸਕੇ। ਹੁਣ ਸਾਡਾ ਕੰਮ ਹੈ ਜੀ ਉਹਨਾਂ ਲੋਕਾਂ ਤੱਕ ਪਹੁੰਚਾਉਣਾ ਜਿਨ੍ਹਾਂ ਨੂੰ ਨਹੀਂ ਪਤਾ ਲੱਗ ਰਿਹਾ, ਬਾਕੀ ਵਿਰੋਧੀਆਂ ਦਾ ਕੰਮ ਤਾਂ ਵਿਰੋਧ ਕਰਨਾ ਹੈ।
ਕਾਲ ਮਾਸ ਮੀਡੀਆ ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਆਏ ਆ ਸਰਕਟ ਹਾਊਸ, ਜਿੱਥੇ ਕਿ ਮਾਨਯੋਗ MLA ਕੋਹਲੀ ਸਾਹਿਬ ਜੀ ਨੇ ਨਵੇਂ ਜਿਹੜੇ ਨੇ ਅਹੁਦੇਦਾਰਾਂ ਦੀ ਨਿਯੁਕਤੀ ਕੀਤੀ ਹੈ ਤੇ ਉਹਨਾਂ ਦੇ ਵਿੱਚੋਂ ਸਾਡੇ ਨਾਲ ਮੈਡਮ ਨੇ ਤੇ ਮੈਡਮ ਸੀਨੀਅਰ ਨੇ ਤੇ ਮੈਂ ਗੱਲ ਕਰਨਾ ਚਾਹੁੰਦੀ ਹਾਂ ਇਹਨਾਂ ਨਾਲ। ਹਾਂਜੀ ਮੈਮ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਯਾਸਮੀਨ ਹੈ।
ਮੈਮ, ਤੁਸੀਂ ਅੱਜ ਆਏ ਹੋ ਤੇ ਤੁਸੀਂ ਦੱਸ ਸਕਦੇ ਹੋ ਜਿਹੜੀ ਕੋਹਲੀ ਸਾਹਿਬ ਨੇ ਮੀਟਿੰਗ ਕੀਤੀ ਹੈ ਤੇ ਕਿੰਨੇ ਕੁ ਅਹੁਦੇਦਾਰ ਉਹਨਾਂ ਨੇ ਨਿਯੁਕਤ ਕਰੇ ਨੇ ਜੀ?
ਪਹਿਲਾਂ ਜੀ ਜੀ ਮੈਂ ਕਾਲ ਮਾਸ ਮੀਡੀਆ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਦੇ ਜ਼ਰੀਏ ਮੈਨੂੰ ਬੋਲਣ ਦਾ ਮੌਕਾ ਮਿਲਿਆ ਅੱਜ।
ਜੀ।
ਤੇ ਅੱਜ ਅਸੀਂ ਅਜੀਤਪਾਲ ਸਿੰਘ ਕੋਹਲੀ ਜੀ ਦੇ ਦਿਸ਼ਾ ਨਿਰਦੇਸ਼ਾਂ ਦਾ ਅਨੁਸਾਰ ਅਸੀਂ ਮਤਲਬ ਉਹਨਾਂ ਦੀ ਮੀਟਿੰਗ ਦੇ ਮੀਟਿੰਗ ਅਟੈਂਡ ਕੀਤੀ ਉਹਨਾਂ ਦੇ।
ਜੀ ਜੀ ਜੀ
ਤੇ ਅੱਜ ਜਿੰਨੇ ਵੀ ਨਵੇਂ ਨਿਯੁਕਤ ਅਹੁਦੇਦਾਰ ਸੀਗੇ ਉਹਨਾਂ ਨੂੰ ਅੱਜ ਸਨਮਾਨਿਤ ਕਰਨਾ ਸੀਗਾ ਤੇ ਉਸ ਦੇ ਉਹ ਸਨਮਾਨਿਤ ਜਿਹੜਾ ਸਮਾਰੋਹ ਸੀ ਉਹਦੇ ਵਿੱਚ ਅਸੀਂ ਸ਼ਿਰਕਤ ਕੀਤੀ।
ਸਾਡੇ ਨਾਲ ਇਸ ਟਾਈਮ ਨੇ ਗੁਲਜ਼ਾਰ ਪਟਿਆਲਵੀ, ਜੋ ਕਿ ਕਿਸੇ ਨਾਮ ਦੇ ਉਹ ਨਹੀਂ ਹੈਗੇ ਤੇ ਇੱਕ ਬਹੁਤ ਵੱਡਾ ਨਾਮ ਹੈ ਇਹਨਾਂ ਦਾ, ਥੀਏਟਰ ਦੇ ਵਿੱਚ ਰਹੇ ਨੇ ਤੇ ਬਹੁਤ ਵਧੀਆ ਵਧੀਆ ਕਲਾਕਾਰ ਨੇ, ਐਕਟਰ ਨੇ। ਲੋ ਜੀ, ਗੱਲ ਕਰਦੇ ਇਹਨਾਂ ਨਾਲ। ਹਾਂਜੀ ਸਰ, ਜਿਹੜੀ ਅੱਜ ਦੀ ਮੀਟਿੰਗ ਹੈ ਤੇ ਤੁਸੀਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਕਾਲ ਮਾਸ ਮੀਡੀਆ ਦਾ ਬਹੁਤ-ਬਹੁਤ ਧੰਨਵਾਦੀ ਹਾਂ ਜੋ ਤੁਸੀਂ ਆਏ ਇੱਥੇ ਤੇ ਫੰਕਸ਼ਨ ਨੂੰ, ਮੀਟਿੰਗ ਨੂੰ ਵੀ ਅਟੈਂਡ ਕਰਿਆ ਤੁਸੀਂ।
ਜੀ
ਤੇ ਜਿਹੜੀ ਅੱਜ ਦੀ ਮੀਟਿੰਗ ਸੀ, ਪੰਜਾਬ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਜਿਹੜੇ ਹੈਗੇ ਨਵੇਂ ਅਹੁਦੇਦਾਰ ਬਣਾਏ ਗਏ ਆ, ਬਹੁਤ ਸਾਰੇ ਸਟੇਟ ਜੁਆਇੰਟ ਸੈਕਟਰੀ ਬਣਾਏ ਗਏ, ਵੱਖ-ਵੱਖ ਵਿੰਗਾਂ ਦੇ ਅਹੁਦੇਦਾਰ ਬਣਾਏ ਗਏ, ਉਹਦੇ ਵਾਸਤੇ ਮਾਨਯੋਗ ਸਰਦਾਰ ਅਜੀਤ ਪਾਲ ਸਿੰਘ ਜੀ ਕੋਹਲੀ MLA ਪਟਿਆਲਾ ਸ਼ਹਿਰੀ ਵੱਲੋਂ ਸਾਰਿਆਂ ਦਾ ਸਨਮਾਨ ਕੀਤਾ ਗਿਆ ਹੈ ਔਰ ਉਹ ਬਣਦਾ ਵੀ ਸੀ, ਕਿਉਂਕਿ ਇਹ ਜਿੰਨੇ ਵੀ ਅਹੁਦੇਦਾਰ ਬਣਾਏ ਗਏ ਲੰਮੇ ਸਮੇਂ ਤੋਂ ਪਾਰਟੀ ਦੇ ਨਾਲ ਜੁੜੇ ਹੋਏ ਆ। ਬਹੁਤ ਸਾਰੇ ਜਿਹੜੇ ਵਰਕਰ ਹੈ ਜਿਹੜੇ ਅੱਜ ਸਨਮਾਨਿਤ ਕੀਤੇ ਗਏ, ਦੋ ਹਜ਼ਾਰ ਬਾਰਾਂ ਤੇਰਾਂ ਤੋਂ ਮਤਲਬ ਪਾਰਟੀ ਦੇ ਨਾਲ, ਆਮ ਆਦਮੀ ਪਾਰਟੀ ਦੇ ਨਾਲ ਤਨ ਮਨ ਧਨ ਦੇ ਨਾਲ ਜੁੜੇ ਹੋਏ ਆ ਔਰ ਉਹਨਾਂ ਦਾ ਸਨਮਾਨ ਕਰਨਾ ਬਣਦਾ ਸੀ। ਔਰ ਆਮ ਆਦਮੀ ਪਾਰਟੀ ਦਾ ਮੈਂ ਬਹੁਤ ਹੀ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਨਵੇਂ ਅਹੁਦੇਦਾਰ ਹੈ ਜਿਹੜੇ ਬਣਾਏ। ਔਰ ਸਰਦਾਰ ਅਜੀਤਪਾਲ ਸਿੰਘ ਜੀ ਕੋਹਲੀ ਬਹੁਤ ਹੀ ਡਾਊਨ ਟੂ ਅਰਥ ਹੈ, MLA ਹੁੰਦੇ ਹੋਏ ਬੇਸ਼ੱਕ ਉਹਨਾਂ ਦਾ ਪਿਛੋਕੜ ਪੋਲੀਟੀਕਲ ਹੈ, ਪਰ ਬੀਇੰਗ ਇੱਕ ਬਹੁਤ ਹੀ ਵਧੀਆ ਇਨਸਾਨ ਹੈ। ਪੋਲੀਟੀਸ਼ੀਅਨ ਹੋ ਜਾਣਾ ਬਹੁਤ ਵੱਖਰੀ ਗੱਲ ਹੈ। ਕੋਹਲੀ ਸਾਹਿਬ ਨੂੰ ਮੈਂ ਪਿਛਲੇ ਦਸ ਬਾਰਾਂ ਸਾਲ ਤੋਂ ਜਾਣਦਾ, ਇਹਨਾਂ ਦੇ ਫਾਦਰ ਸਾਹਿਬ ਨੂੰ ਵੀ ਜਾਣਦਾ ਤੇ ਦਾਦਾ ਜੀ ਨੂੰ ਵੀ, ਸਰਦਾਰ ਸਰਦਾਰਾ ਸਿੰਘ ਕੋਹਲੀ ਸਾਹਿਬ ਨੂੰ। ਉਦੋਂ ਤਾਂ ਮੈਂ ਸਟੂਡੈਂਟ ਸੀਗਾ, ਤਾਂ ਫਿਰ ਮੈਂ ਪਾਰਟੀ ਪੱਧਰ ਤੋਂ ਉੱਤੇ ਉੱਠ ਕੇ ਮੈਂ ਤਾਰੀਫ ਕਰਦਾ ਵੀ ਕੋਹਲੀ ਪਰਿਵਾਰ ਹੈ ਜਿਹੜਾ ਉਹ ਬੜਾ ਗਰਾਊਂਡ ਦੇ ਨਾਲ ਜੁੜਿਆ ਹੋਇਆ ਔਰ ਸਾਰੇ ਲੋਕਾਂ ਦੇ ਨਾਲ ਜੁੜਿਆ ਹੋਇਆ ਆ। ਸੋ ਤੁਸੀਂ ਅੱਜ ਆਏ ਇੱਥੇ, ਤੁਹਾਡਾ ਵੀ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ।
Thank you sir, thank you. ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਜਿਹੜਾ ਅੱਜ ਮੀਟਿੰਗ ਰੱਖੀ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਵਿਕਰਮ ਸ਼ਰਮਾ ਹੈ ਜੀ। ਮੈਂ ਅੰਨਾ ਹਜ਼ਾਰੇ ਮੂਵਮੈਂਟ ਤੋਂ ਚੱਲਿਆ ਹੋਇਆ ਆਮ ਆਦਮੀ ਪਾਰਟੀ ਦੇ ਨਾਲ।
ਜੀ ਜੀ
ਨਿਸਵਾਰਥ ਜਿੰਨੀ ਕੁ ਸੇਵਾ ਹੁੰਦੀ ਹੈ ਕਰਦੇ ਆ ਰਹੇ ਹਾਂ ਪਾਰਟੀ ਵਾਸਤੇ, ਪਾਰਟੀ ਦੀ ਚੜ੍ਹਦੀ ਕਲਾ ਵਾਸਤੇ, ਪੰਜਾਬ ਦੀ ਚੜ੍ਹਦੀ ਕਲਾ ਵਾਸਤੇ, ਇੰਡੀਆ ਦੀ ਚੜ੍ਹਦੀ ਕਲਾ ਵਾਸਤੇ।
ਜੀ ਜੀ ਜੀ।
ਜੀ।
ਤੇ ਸਰ, ਇਹ ਮੀਟਿੰਗ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਆਪਣਾ MLA ਕੋਹਲੀ ਸਾਹਿਬ ਜੀ ਨੇ ਨਵੀਆਂ ਨਿਯੁਕਤੀਆਂ ਕੀਤੀਆਂ ਨੇ, ਅਹੁਦੇਦਾਰਾਂ ਦੀ ਨਿਯੁਕਤੀ ਕੀਤੀ ਆ, ਇਸ ਬਾਰੇ ਤੁਹਾਡੇ ਕੀ ਵਿਚਾਰ, ਮਤਲਬ ਕੀ ਕਹਿਣਾ?
ਸਾਡੇ ਮਾਨਯੋਗ MLA ਸਾਹਿਬ ਸਰਦਾਰ ਅਜੀਤਪਾਲ ਸਿੰਘ ਕੋਹਲੀ ਜੀ ਸਤਿਕਾਰਯੋਗ ਵੀ ਨੇ, ਪਰ ਮੇਰੇ ਤਾਂ ਪੈਰੀ ਹੱਥ ਲਾਉਂਦੇ ਨੇ।
ਜੀ ਜੀ।
ਸਤਿਕਾਰ ਨੂੰ ਸਤਿਕਾਰ ਹੁੰਦਾ। ਬਹੁਤ ਸੂਝਵਾਨ ਪੜ੍ਹੇ ਲਿਖੇ ਨੌਜਵਾਨ ਪਾਰਟੀ ਨੇ ਚਲੋ ਕੈਂਡੀਡੇਟ ਦਿੱਤੇ ਸੀ ਤਾਂ ਪਟਿਆਲਾ ਵਾਸੀਆਂ ਨੇ ਜਿਤਾ ਕੇ ਉਹਨਾਂ ਨੂੰ ਆਪਣੇ ਸਿਰ ਦਾ ਤਾਜ ਬਣਾਇਆ। ਸੋ ਅੱਜ ਪੁਰਾਣੇ ਵਰਕਰਾਂ ਨੂੰ ਜਿਹੜੀਆਂ ਵੀ ਅਹੁਦੇਦਾਰੀਆਂ ਦਿੱਤੀਆਂ ਜਾ ਰਹੀਆਂ ਨੇ, ਸਾਡੇ ਵਾਸਤੇ ਇਹ ਆਮ ਘਰਾਂ 'ਚੋਂ ਉੱਠੇ ਹੋਏ ਬੱਚਿਆਂ ਵਾਸਤੇ ਖੁਸ਼ਕਿਸਮਤੀ ਦੀ ਗੱਲ ਹੈ ਕਿ ਵੀ ਜਿਹਨੇ ਕਦੇ ਰਾਜਨੀਤੀ ਦੇ ਨਾਲ ਸੋਚਿਆ ਹੀ ਨਹੀਂ ਸੀਗਾ ਤਾਂ ਉਹ ਵੱਡੇ ਵੱਡੇ ਅਹੁਦੇ, ਮਤਲਬ ਜ਼ਿੰਮੇਵਾਰੀਆਂ ਲੈ ਕੇ ਅੱਗੇ ਵਧ ਰਹੇ ਨੇ। ਔਰ ਇਹ ਆਮ ਆਦਮੀ ਪਾਰਟੀ ਵਾਸਤੇ ਕਹਿ ਕਹਿ ਲਓ ਵੀ ਬੜੀ ਖੁਸ਼ੀ ਦਾ ਸੰਦੇਸ਼ ਹੈ ਪੰਜਾਬੀਆਂ ਵਾਸਤੇ ਕਿ ਆਮ ਘਰਾਂ ਦੇ ਬੱਚੇ ਜਿਹੜੇ ਆ ਛੋਟੇ ਛੋਟੇ ਘਰਾਂ 'ਚੋਂ ਉੱਠ ਕੇ ਅੱਜ ਰਾਜਨੀਤੀ ਦੇ ਵਿੱਚ ਆਏ, ਸੇਵਾ ਕਰ ਰਹੇ ਨੇ ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਸਤੇ, ਸਾਡੇ ਭਵਿੱਖ ਦੀ ਜਿਹੜੀ ਹੈ ਰੰਗੀਲਾ ਪੰਜਾਬ ਬਣਾਉਣ ਵਾਸਤੇ।